ਇਹ ਤਸਵੀਰਾਂ ਸਰਕਾਰੀ ਸਕੂਲ ਬਹਿਕ ਬੋਦਲਾਂ ਦੀਆਂ ਨੇ, ਜਿੱਥੇ ਹੜ੍ਹ ਪੀੜਤਾਂ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਰਾਹਤ ਕੈਂਪ ਬਣਾਇਆ ਗਿਆ ਹੈ। ਇਸ ਰਾਹਤ ਕੈਂਪ ਦੇ ਵਿੱਚ ਤਕਰੀਬਨ ਦੋ ਸੌ ਦੇ ਕਰੀਬ ਪਰਿਵਾਰ ਠਹਿਰੇ ਹੋਏ ਨੇ ਅਤੇ ਇਸ ਦੇ ਨਾਲ ਹੀ ਉਹਨਾਂ ਦੇ ਕੋਲ ਤਕਰੀਬਨ ਸੌ ਤੋਂ ਜ਼ਿਆਦਾ ਪਸ਼ੂ ਹੈ। ਉਧਰ ਇਸ ਰਾਹਤ ਕੈਂਪ ਵਿੱਚ ਠਹਿਰੇ ਹੋਏ ਲੋਕਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਹੜ੍ਹਾਂ ਤੋਂ ਬਚਣ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਬਣਾਏ ਗਏ ਇਸ ਰਾਹਤ ਕੈਂਪ ਦੇ ਵਿੱਚ ਉਹ ਆਪਣੇ ਪਰਿਵਾਰਾਂ ਸਮੇਤ ਠਹਿਰੇ ਹੋਏ ਨੇ ਅਤੇ ਉਹਨਾਂ ਨੂੰ ਇੱਥੇ ਪੂਰਨ ਤੌਰ ਤੇ ਹਰ ਤਰ੍ਹਾਂ ਦੀ ਸਮੱਗਰੀ ਮਿਲ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਬਾਕੀ ਤਾਂ ਸਭ ਕੁਝ ਬਹੁਤ ਮਿਲ ਰਿਹਾ ਹੈ, ਲੇਕਿਨ ਹਰੇ ਚਾਰੇ ਜਾਂ ਅਚਾਰ ਦੇ ਨਾਲ ਨਾਲ ਪਸ਼ੂਆਂ ਵਾਸਤੇ ਫੀਡ ਦੀ ਕੁਝ ਜ਼ਰੂਰਤ ਹੈ, ਜਿਸ ਕਰਕੇ ਉਹ ਅਪੀਲ ਕਰਦੇ ਹਨ ਕਿ ਜਿੰਨਾ ਹੋ ਸਕੇ ਉਹਨਾਂ ਨੂੰ ਪਸ਼ੂਆਂ ਵਾਸਤੇ ਚਾਰਾ ਅਤੇ ਹੋਰ ਸਮਾਨ ਵੀ ਦਿੱਤਾ ਜਾਵੇ। ਇਸ ਮੌਕੇ ਗੱਲਬਾਤ ਕਰਦਿਆਂ ਇੱਕ ਨੌਜਵਾਨ ਨੇ ਦੱਸਿਆ ਕਿ ਭਾਵੇਂ ਇਸ ਰਾਹਤ ਕੈਂਪ ਵਿੱਚ ਉਹਨਾਂ ਨੂੰ ਪੂਰਨ ਤੌਰ ਤੇ ਸਭ ਕੁਝ ਮਿਲ ਰਿਹਾ ਹੈ, ਪਰ ਉਹ ਸਰਕਾਰ ਤੋਂ ਇਹੀ ਮੰਗ ਕਰਦੇ ਹਨ ਕਿ ਉਹਨਾਂ ਨੂੰ ਜੋ ਵਾਰ-ਵਾਰ ਹੜ੍ਹ ਆਉਣ ਕਰਕੇ ਆਪਣੇ ਘਰ ਛੱਡਣੇ ਪੈਂਦੇ ਨੇ, ਉਸ ਦੇ ਲਈ ਕੋਈ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਆਪਣੇ ਘਰ ਨਾ ਛੱਡਣੇ ਪੈਣ। ਉਹਨਾਂ ਨੇ ਕਿਹਾ ਕਿ ਪੰਜਾਬ ਅਤੇ ਕੇਂਦਰ ਸਰਕਾਰ ਤੋਂ ਇਹੀ ਮੰਗ ਕਰਦੇ ਹਨ ਕਿ ਜਿਹੜੇ ਉਹਨਾਂ ਦੇ ਪਿੰਡ ਦਰਿਆ ਦੇ ਕਿਨਾਰੇ ਤੇ ਬਣੇ ਹੋਏ ਹਨ, ਉੱਥੇ ਨਵੇਂ ਬੰਨ੍ਹ ਬਣਾਏ ਜਾਣ ਅਤੇ ਜੋ ਬੰਨ੍ਹ ਬਣੇ ਹੋਏ ਹਨ ਉਹਨਾਂ ਨੂੰ ਹੋਰ ਮਜ਼ਬੂਤ ਕੀਤਾ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਝੱਲਣੀ ਪਵੇ। ਉਧਰ ਲਗਾਏ ਗਏ ਇਸ ਕੈਂਪ ਦੇ ਵਿੱਚ ਸਿਹਤ ਵਿਭਾਗ ਦੇ ਵੱਲੋਂ ਵੀ ਇੱਥੇ ਵਿਸ਼ੇਸ਼ ਤੌਰ ਤੇ ਇਹਨਾਂ ਲੋਕਾਂ ਦੇ ਲਈ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ, ਜਿਸ ਦੇ ਵਿੱਚ ਜਿੱਥੇ ਇਹਨਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ, ਉੱਥੇ ਦਵਾਈਆਂ ਵੀ ਤਕਸੀਮ ਕੀਤੀਆਂ ਜਾ ਰਹੀਆਂ ਨੇ।
ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਜਸਵੰਤ ਸਿੰਘ ਹੈ।
ਅੱਛਾ ਜੀ, ਇਹ ਕਿੱਥੇ ਜੀ?
ਪਿੰਡ ਹੈ ਢਾਣੀ ਮੋਹਨਾ ਰਾਮ। ਹਾਂਜੀ, ਸਾਡੇ ਬਹੁਤ ਪਾਣੀ ਆਇਆ ਹੈ, ਮੁਸੀਬਤ 'ਚ ਆਏ ਹੋਏ ਹਾਂ ਜੀ।
ਜੀ। ਅੱਛਾ ਜੀ, ਇਸ ਮੌਕੇ ਤੁਸੀਂ ਕਿੱਥੇ ਇਸ ਸਮੇਂ ਰਹਤੇ ਹੋ?
ਹਾਂਜੀ, ਅਸੀਂ ਬਹਿ ਖਾਸ ਸਕੂਲ ਹੈ, ਹਾਈ ਸਕੂਲ 'ਚ ਰਹਿ ਰਹੇ ਹਾਂ ਜੀ।
ਜੀ ਜੀ।
ਹਾਂਜੀ।
ਕਿਵੇਂ ਦੀਆਂ ਸੁਵਿਧਾਵਾਂ ਇੱਥੇ ਜਿਹੜੀਆਂ ਮਿਲ ਰਹੀਆਂ ਵਾ?
ਸਾਨੂੰ ਸੇਵਾਵਾਂ ਬਹੁਤ ਵਧੀਆ ਮਿਲ ਰਹੀਆਂ ਨੇ। ਪਹਿਲੇ ਇੱਕ ਦੋ ਦਿਨ ਅਸੀਂ ਆਏ ਸੀ ਤੇ ਇੱਥੇ ਟਰਾਲੀ ਆਉਣਾ, ਰਾ- ਰਾਸ਼ਨ ਆਉਣਾ, ਕੋਈ ਲੈ ਜਾਂਦਾ ਸੀ, ਕੋਈ ਰਹਿ ਜਾਂਦੇ ਸੀ।
ਜੀ।
ਫਿਰ ਅਸੀਂ ਨੌਜਵਾਨ ਆਪ ਵਿੱਚ ਇਕੱਠ ਕਰਕੇ ਕਮੇਟੀ ਬਣਾਈ ਬਾਰਾਂ ਬ- ਮੁੰਡਿਆਂ ਦੀ।
ਜੀ। ਜੀ।
ਕਮੇਟੀ ਬਣਾ ਕੇ ਸਲਾਹ ਕਰਕੇ, ਭਾਈ ਆਪਾਂ ਇਹ ਕੰਮ ਨਹੀਂ ਚੱਲਣਾ, ਆਪਾਂ ਇਕੱਠ 'ਚ ਕਰੀਏ। ਫਿਰ ਅਸੀਂ ਹਰੇਕ ਕਮਰੇ ਦੇ ਉੱਤੇ ਲਿਸਟ ਲਾਈ ਹੈ, ਕਿੰਨਾ ਪਰਿਵਾਰ ਰਹਿੰਦੇ, ਬਾਰਾਂ ਪਰਿਵਾਰਾਂ ਦੇ ਬੰਦੇ ਕਿੰਨੇ ਨੇ, ਬੱਚੇ ਕਿੰਨੇ ਨੇ, ਪਸ਼ੂ ਕਿੰਨੇ ਨੇ। ਹਰੇਕ ਗੇਟ ਦੇ ਅੱਗੇ ਲਾ ਕੇ ਅਸੀਂ ਹੁਣ ਕਿਸੇ ਨਹੀਂ ਗੇਟ ਤੇ ਜਾਣ ਦੇਈਦਾ। ਹਰੇਕ ਘਰੇ ਜਾ ਕੇ ਕਿਹਦੇ ਰਾਸ਼ਨ ਆਉਂਦਾ, ਹਰੇਕ ਰਾਸ਼ਨ ਉਹਦੇ ਘਰ ਪਹੁੰਚਾਈਦਾ ਹੈ।
ਇਸ ਸਕੂਲ ਦੇ ਵਿੱਚ ਕਿੰਨੇ ਕੁ ਜਿਹੜੇ ਪਰਿਵਾਰ ਰਹੇ ਨੇ?
ਇੱਥੇ ਹੈਗੇ ਨੇ ਪਰਿਵਾਰ ਦੋ ਸੌ ਹੈਗਾ ਕੋਈ।
ਦੋ ਸੌ ਪਰਿਵਾਰ ਰਹਿ ਰਿਹਾ।
ਹਾਂਜੀ ਹਾਂਜੀ।
ਸਭ ਨੂੰ ਜਿਹੜਾ ਰਾਸ਼ਨ ਮੁਹੱਈਆ ਕਰੋ।
ਹਾਂਜੀ ਹਾਂਜੀ, ਬਹੁਤ ਵਧੀਆ ਮਿਲ ਰਿਹਾ ਰਾਸ਼ਨ।
ਅੱਛਾ, ਇੱਥੇ ਪਸ਼ੂ ਵੀ ਮੈਂ ਦੇਖੇ, ਪਸ਼ੂ ਪਸ਼ੂਆਂ ਵਾਸਤੇ ਕਿਵੇਂ ਦੀ ਜਿਹੜੀ ਸੁਵਿਧਾ ਹੈ?
ਇੱਥੇ ਪਸ਼ੂਆਂ ਦਾ ਚਾਰਾ ਹੁਣ ਘੱਟ ਆ ਰਿਹਾ ਹੈ।
ਅੱਛਾ ਜੀ।
ਤੂੜੀ ਫਿਰ ਬਹੁਤ ਵਧੀਆ, ਹੁਣ ਤੂੜੀ ਆਈ ਪਈ, ਸਾਡੇ ਤਿੰਨ ਚਾਰ ਟਰਾਲੀਆਂ ਆਈਆਂ ਪਈਆਂ ਜੀ।
ਅੱਛਾ ਅੱਛਾ ਜੀ।
ਹਾਂਜੀ, ਪਸ਼ੂਆਂ ਦਾ ਹੈ ਥੋੜੀ ਕਮੀ ਜੀ।
ਠੀਕ ਹੈ ਜੀ।
ਹਾਂਜੀ।
ਕਿਵੇਂ ਦੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ, ਕਿਵੇਂ ਦੀ? ਵੈਸੇ ਮੰਗਣਾ ਵੀ ਨਹੀਂ ਚਾਹੀਦਾ ਗਾ, ਪਰ ਆਪਣੇ ਹਾਲਾਤ ਹੀ ਇਦਾਂ ਦੇ ਬਣ ਗਏ।
ਹਾਂਜੀ। ਹਾਂਜੀ ਹਾਂਜੀ।
ਕਿਵੇਂ ਦੇ ਆਪਾਂ ਲੋਕਾਂ ਨੂੰ ਅਪੀਲ ਕਰਾਂਗੇ ਵੀ ਸਾਨੂੰ ਕਿਹੜੀਆਂ ਸੁਵਿਧਾਵਾਂ ਹੋਰ ਚਾਹੀਦੀਆਂ ਜਿਹੜੀਆਂ?
ਸਾਨੂੰ ਬਸ ਹੋਰ ਕੋਈ ਖਾਣਾ, ਕੋਈ ਚੀਜ਼ ਦੀ ਲੋੜ ਨਹੀਂ ਹੈਗੀ ਕੱਚੇ ਰਾਸ਼ਨ ਦੀ, ਸਾਨੂੰ ਪੱਠੇ ਹਰਾ ਚਾਰਾ ਚਾਹੀਦਾ ਜੀ।
ਜੀ ਜੀ।
ਹਾਂਜੀ ਹਾਂਜੀ।
ਇਹ ਜਿਹੜਾ ਇਹ ਰਾਹਤ ਕੈਂਪ ਜਿਹੜਾ ਕਿੱਥੇ ਲੱਗਿਆ ਹੋਇਆ ਹੈ?
ਬਾਈ ਜੀ, ਇਹ ਰਾਸ਼ਨ ਜਿਹੜਾ ਰਾਹਤ ਕੈਂਪ ਹੈ, ਇਹ ਸਕੂਲ ਬੈਖਾਸ ਪਿੰਡ ਦੇ ਵਿੱਚ ਲੱਗਿਆ ਹੋਇਆ ਹੈ।
ਇਹ ਲਗਾਤਾਰ ਇੱਥੇ ਸੱਤ ਤੋਂ ਅੱਠ ਦਿਨ ਹੋ ਗਏ ਹਨ ਸਾਨੂੰ, ਜੋ ਕਿ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਦੇ ਕਾਰਨ ਇਹ ਸਾਡਾ ਰਾਹਤ ਕੈਂਪ ਬਣਾਇਆ ਗਿਆ ਹੈ। ਇੱਥੇ ਰਾਹਤ ਕੈਂਪ ਦੇ ਵਿੱਚ ਸਾਨੂੰ ਹਰ ਇੱਕ ਜਿੰਨੀ ਵੀ ਫੈਸਿਲਿਟੀ ਹੈ, ਉਹ ਸਾਨੂੰ ਪ੍ਰੋਵਾਈਡ ਕਰਾਈ ਜਾ ਰਹੀ ਹੈ, ਜਿਵੇਂ ਕਿ ਰਾਸ਼ਨ ਵੀ ਹੈ ਜਾਂ ਫਿਰ ਲੰਗਰ ਹੈ, ਸਭ ਕੁਝ ਪ੍ਰੋਵਾਈਡ ਕਰਾਇਆ ਜਾ ਰਿਹਾ ਹੈ। ਲੇਕਿਨ ਆਪਾਂ ਨੂੰ ਸਾਰੀ ਜਿਹੜੀ ਦਿੱਕਤ ਆ ਰਹੀ ਹੈ, ਥੋੜਾ ਜਿਹਾ ਪਸ਼ੂ ਦੇ ਚਾਰੇ ਵਾਸਤੇ ਦਿੱਕਤ ਆ ਰਹੀ ਹੈ ਕਿ ਸਾਨੂੰ ਪਸ਼ੂ ਦਾ ਚਾਰਾ, ਹਰਾ ਚਾਰਾ ਪ੍ਰੋਵਾਈਡ ਕਰਾਇਆ ਜਾਵੇ। ਉਸ ਤੋਂ ਬਾਅਦ ਅਸੀਂ ਪੰਜਾਬ ਸਰਕਾਰ ਅੱਗੇ ਔਰ ਸੈਂਟਰ ਸਰਕਾਰ ਅੱਗੇ ਇੱਕੋ ਮੰਗ ਰੱਖਾਂਗੇ ਕਿ ਸਾਡਾ ਜਿਹੜਾ ਏਰੀਆ ਹੈ, ਉਹ ਏਰੀਆ ਪਾਣੀ ਦੇ ਲਪੇਟ ਵਿੱਚ ਨਹੀਂ ਆਉਂਦਾ। ਇਸ ਕਰਕੇ ਆ ਰਿਹਾ ਹੈ ਕਿਉਂਕਿ ਜਿਹੜਾ ਪਾਣੀ ਦਾ ਪੱਧਰ ਹੈ ਸਤਲੁਜ ਲੈਵਲ ਦਾ, ਉਹ ਉੱਪਰ ਉਛਲ ਕੇ ਸਾਡੇ ਘਰਾਂ ਵੱਲ ਆਉਂਦਾ ਹੈ, ਕਿਉਂਕਿ ਸਾਡਾ ਏਰੀਆ ਉਹਦੇ ਨਾਲ ਨਾਲ ਰਗੜਿਆ ਜਾਂਦਾ ਹੈ। ਤੇ ਸਾਨੂੰ ਸੈਂਟਰ ਸਰਕਾਰ ਨੂੰ ਚਾਹੀਦਾ ਕਿ ਸਾਨੂੰ ਬੰਨ ਦੇਣਾ ਚਾਹੀਦਾ ਹੈ। ਸਾਨੂੰ ਬੰਨ ਦੀ ਸਖਤ ਲੋੜ ਹੈ, ਕਿਉਂਕਿ ਬੰਨ ਹੋਵੇਗਾ ਤਾਂ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਅੱਗੇ ਵੱਧ ਸਕਣਗੀਆਂ, ਕਿਉਂਕਿ ਇੱਥੇ ਲਗਾਤਾਰ ਦੋ ਹਜ਼ਾਰ ਤੇਈ, ਚੌਵੀ, ਪੱਚੀ ਵਿੱਚ ਹਰੇਕ ਵਾਰ ਹੜ੍ਹ ਆਉਣ ਕਰਕੇ ਸਾਡੇ ਘਰਾਂ ਦੇ ਹਾਲਾਤ ਵਿਗੜ ਚੁੱਕੇ ਹਨ, ਘਰ ਢਹਿ ਚੁੱਕੇ ਹਨ, ਫਸਲਾਂ ਬਰਬਾਦ ਹੋ ਚੁੱਕੀਆਂ ਹਨ। ਤਾਂ ਆਪਾਂ ਸਰਕਾਰ ਅੱਗੇ ਬੇਨਤੀ ਕਰਾਂਗੇ, ਜੇਕਰ ਸਾਡਾ ਬੰਨ ਇੱਥੇ ਬਣਦਾ ਹੈ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਕਾਮਯਾਬ ਹੋਣਗੀਆਂ। ਮਾਪਿਆਂ ਨੇ ਆਪਣੇ ਬੱਚਿਆਂ ਨੂੰ ਨੌਕਰੀ ਤੋਂ ਬੇਰੁਜ਼ਗਾਰ ਕਰਨ ਦਾ ਇੱਥੇ ਕੀ ਹੋ ਰਿਹਾ ਕਿ ਮਾਂ ਪਿਓ ਪੜ੍ਹਾ ਨਹੀਂ ਰਿਹਾ ਤਾਂ ਆਪਣੇ ਆਪ ਬੇਰੁਜ਼ਗਾਰ ਹੋ ਰਹੇ ਹਨ, ਕਿ ਜੇਕਰ ਮਾਂ ਪਿਓ ਪੜ੍ਹਾਏਗਾ ਤਾਂ ਉਹਨਾਂ ਕੋਲ ਪੈਸਾ ਆਏਗਾ ਤਾਂ ਤਾਂ ਹੀ ਪੜ੍ਹਾਏਗਾ। ਇਸ ਕਰਕੇ ਪੰਜਾਬ ਸਰਕਾਰ ਅੱਗੇ ਇੱਕੋ ਹੀ ਅਪੀਲ ਹੈ ਕਿ ਸਾਨੂੰ ਬੰਨ ਪ੍ਰੋਵਾਈਡ ਕਰਾਓ, ਜੋ ਲੋਕਾਂ ਕੋਲ ਜ਼ਮੀਨਾਂ ਨੇ ਉਹ ਉਹਨਾਂ ਦਾ ਬਚ ਜਾਏ। ਉਸ ਤੋਂ ਬਾਅਦ ਸਾਨੂੰ ਕਦੇ ਵੀ ਕੈਂਪਾਂ ਦੇ ਵਿੱਚ ਆਉਣ ਦੀ ਨਾ ਸਾਨੂੰ ਸੰਭਾਵਨਾ ਮਿਲੇ।
ਹਾਂਜੀ ਸਰ, ਇਸ ਕੈਂਪ ਦੇ ਵਿੱਚ ਕਿਵੇਂ ਦੀਆਂ ਸੁਵਿਧਾਵਾਂ ਜਿਹੜੇ ਇੱਥੇ ਲੋਕ ਪਹੁੰਚੇ ਹੋਏ ਹਨ ਦਿੱਤੀਆਂ ਜਾਂਦੀਆਂ ਨੇ?
ਇਹ ਹੈਲਥ ਡਿਪਾਰਟਮੈਂਟ ਸੰਬੰਧੀ ਜੋ ਵੀ ਸੁਵਿਧਾ ਹੈਗੀ, ਮੈਡੀਸਨ ਆ ਰਹੀ, ਬਿਲਕੁਲ ਇਹ ਸਾਰੇ ਪ੍ਰੋਪਰ ਮੈਡੀਸਨ ਹੈਗੀ ਹਰ ਪ੍ਰਕਾਰ ਦੀ, ਵੀ ਕੋਈ ਕਿਸੇ ਪ੍ਰਕਾਰ ਦੀ ਇੱਥੇ ਦਿੱਕਤ ਨਹੀਂ ਹੈ।
ਜੀ
ਦੋ ਤਿੰਨ ਦਿਨਾਂ ਤੋਂ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਤੇ ਮੇਰਾ ਅੱਜ ਫਸਟ ਡੇ ਹੈਗਾ।
ਜੀ
ਮੈਂ ਚੰਦਰਭਾਨ ਮਲਟੀਪਰਪਜ਼ ਹੈਲਥ ਵਰਕਰ ਬੋਲ ਰਿਹਾ ਸੀ ਐਸ ਸੀ ਖੂਈਖੇੜਾ ਬਲਾਕ ਤੋਂ।
ਜੀ
ਤੇ ਤੇ ਬਾਕੀ ਮੈਡੀਸਨ ਪ੍ਰੋਪਰ ਸਾਰੀ ਹੈ, ਅੰਦਰ ਵੀ ਪਈ ਹੈ, ਸਟਾਕ ਵੀ ਕਾਫੀ ਹੈ ਸਾਡੇ ਕੋਲ।
ਜੀ
ਕਿਸੇ ਪੇਸ਼ੈਂਟ ਨੂੰ ਕੋਈ ਦਿੱਕਤ ਨਹੀਂ ਆ ਰਹੀ ਵੀ ਕੋਈ ਦਵਾਈ ਤੋਂ ਬਗੈਰ ਨਹੀਂ ਜਾ ਰਿਹਾ।
ਜੀ ਜੀ
ਟੋਟਲ ਅੱਜ ਤੇ ਜਿੰਨੀ ਓਪੀਡੀ ਹੋਈ ਹੈ ਸਾਡੇ ਕੋਲ, ਤਕਰੀਬਨ ਦੋ ਵਜੇ ਤੋਂ ਲੈ ਕੇ ਇੱਕੀ ਓਪੀਡੀ ਹੋ ਚੁੱਕੀ ਹੈ।
ਜੀ
ਉਹ ਪ੍ਰੋਪਰ ਮੈਡੀਸਨ ਸਾਰਿਆਂ ਨੂੰ ਮਿਲੀ ਹੈਗੀ।
ਜੀ
ਤੇ ਇੱਕ ਪ੍ਰੈਗਨੈਂਟ ਲੇਡੀ ਆਈ ਸੀਗੇ ਆਪਣੇ ਅਮ, ਪਿੰਕਾ ਪਿੰਕਾ ਵਾਈਫ ਆਫ ਕਿੱਕਰ ਸਿੰਘ।
ਜੀ
ਉਹ ਸੱਤ ਮੰਥ ਤੋਂ ਪ੍ਰੈਗਨੈਂਟ ਸੀਗੇ ਤੇ ਉਹਨਾਂ ਨੂੰ ਅੱਜ ਫੀਵਰ ਤੇਜ਼ ਹੋ ਗਿਆ ਸੀਗਾ, ਇੱਕ ਸੌ ਇੱਕ ਡਿਗਰੀ ਦੇ ਆਸ-ਪਾਸ ਟੈਂਪਰੇਚਰ ਪਹੁੰਚ ਗਿਆ ਸੀਗਾ ਤੇ ਹਾਈ ਰਿਸਕੀ ਸੀਗਾ।
ਜੀ ਜੀ
ਤੇ ਅਸੀਂ ਉਹਨਾਂ ਨੂੰ ਇੱਕ ਸੌ ਅੱਠ ਤੇ ਕਾਲ ਕਰਕੇ ਸਪੈਸ਼ਲ ਰੈਫਰ ਕੀਤਾ ਸੀ ਐਸ ਸੀ ਡਿਸਟ੍ਰਿਕਟ ਫਾਜ਼ਿਲਕਾ ਵਿੱਚ ਸਿਵਲ ਹਸਪੀਟਲ ਵਿੱਚ ਤੇ ਉਹਨਾਂ ਦਾ ਇਲਾਜ ਸ਼ੁਰੂ ਹੈਗਾ।
ਜੀ ਜੀ ਜੀ
ਸ਼ਾਇਦ ਉਹਨਾਂ ਪੰਜ ਵੱਜ ਕੇ ਚੌਂਤੀ ਮਿੰਟ ਤੇ ਇੱਥੇ ਗਏ ਸੀਗੇ ਤੇ ਪੰਦਰਾਂ ਵੀਹ ਮਿੰਟਾਂ ਦਾ ਰਸਤਾ ਸੀ, ਟਾਈਮ ਨਾਲ ਪਹੁੰਚ ਗਏ।
ਓਕੇ ਜੀ, ਧੰਨਵਾਦ।